ਹਾਂਜੀ, ਆਪਾਂ ਅਕਸਰ ਹੀ ਗੱਲ ਕਰਦੇ ਹੁੰਦੇ ਹਾਂ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਰੰਗਾਂ ਦਾ ਕੋਈ ਭੇਦ ਨਹੀਂ ਪਾ ਸਕਦਾ। ਹਾਲੇ ਬਹੁਤ ਕੁਛ ਆ ਜਿਹਦੇ ਬਾਰੇ ਇਨਸਾਨ ਦਾ ਜਾਣਨਾ ਰਹਿੰਦਾ। ਬੜਾ ਕੁਛ ਹੈ ਇਸ ਧਰਤੀ ਦੇ ਉੱਤੇ ਜਿਹਦੇ ਬਾਰੇ ਇਨਸਾਨ ਨੂੰ ਹਲੇ ਨਹੀਂ ਪਤਾ। ਆਪਾਂ ਇੱਕ ਪਹਿਲਾਂ ਵੀਡੀਓ ਬਣਾ ਕੇ ਪਾਈ ਸੀ ਅਨੂਨਾਕੀ ਟਾਟਾਰੀਅਨਸ ਦੇ ਉੱਤੇ ਕਿ ਕੁਛ ਇੱਦਾਂ ਦੀਆਂ ਸੱਭਿਅਤਾਵਾਂ ਸੀਗੀਆਂ ਜਿਹੜੀਆਂ ਬਹੁਤ ਜ਼ਿਆਦਾ ਐਡਵਾਂਸ ਸੀ, ਅੱਜ ਦੀ ਦੁਨੀਆ ਨਾਲੋਂ ਬਹੁਤ ਅੱਗੇ ਸੀਗੀਆਂ ਤੇ ਉਹ ਧਰਤੀ ਤੇ ਰਹਿ ਕੇ ਗਈਆਂ ਨੇ ਤੇ ਇਹ ਪਿਰਾਮਿਡ ਉਹਨਾਂ ਦੇ ਬਣਾਏ ਹੋਏ ਆ। ਤੇ ਇਸ ਦੇ ਬਾਰੇ ਆਪਾਂ ਪਹਿਲਾਂ ਗੱਲਬਾਤ ਕੀਤੀ ਸੀ, ਇੱਕ ਵੀਡੀਓ ਬਣਾਈ ਸੀਗੀ, ਪਰ ਹੁਣ ਇੱਕ ਨਵੀਂ 2025 ਦੇ ਵਿੱਚ ਖੋਜ ਹੋਈ ਆ ਤੇ ਉਸ ਖੋਜ ਨੇ ਪੂਰੀ ਦੁਨੀਆ ਨੂੰ ਹੈਰਾਨ ਕਰਤਾ। ਤੇ ਉਹ ਖੋਜ ਤੋਂ ਬਾਅਦ ਹੁਣ ਵਿਗਿਆਨੀ ਤੇ ਜਿਹੜੇ ਖੋਜਕਰਤਾ ਨੇ ਉਹ ਇਹ ਮੰਨਦੇ ਨੇ ਕਿ ਇਹ ਪਿਰਾਮਿਡ ਨੇ ਜਿਹੜੇ, ਇਹ ਇਕੱਲੇ ਮਕਬਰੇ ਨਹੀਂ ਹੈਗੇ, ਇਹ ਬਹੁਤ ਐਡਵਾਂਸ ਟੈਕਨੋਲੋਜੀ ਦੇ ਨਾਲ ਬਣੀਆਂ ਹੋਈਆਂ ਮਸ਼ੀਨਾਂ ਨੇ ਜਿਨ੍ਹਾਂ ਦੇ ਨਾਲ ਕਿਸੇ ਸਮੇਂ ਇਸ ਧਰਤੀ ਦੇ ਉੱਤੇ ਕੋਈ ਕੰਮ ਲਿਆ ਜਾਂਦਾ ਸੀ, ਪਰ ਜਿਹਦੇ ਬਾਰੇ ਹਜੇ ਤੱਕ ਅੱਜ ਦੀ ਜਿਹੜੀ ਸਾਇੰਸ ਆ ਉਹ ਨਹੀਂ ਜਾਣ ਪਾਈ, ਕਿਉਂਕਿ ਇਹਨਾਂ ਨੂੰ ਡੀਕੋਡ ਕਰਨਾ ਜਾਂ ਇਹਨਾਂ ਦੇ ਰਹੱਸ ਲੱਭਣੇ ਹਜੇ ਤੱਕ ਸਾਡੇ ਵੱਸ ਦੀ ਗੱਲ ਹੈ ਨਹੀਂ। ਇਹ ਪਿਰਾਮਿਡ ਬਣਾਏ ਵੀ ਬਹੁਤ ਐਡਵਾਂਸ ਟੈਕਨੋਲੋਜੀ ਦੇ ਨਾਲ ਨੇ ਤੇ ਇਹਨਾਂ ਨੂੰ ਬਣਾਉਣ ਵਾਲੇ ਵੀ ਬਹੁਤ ਐਡਵਾਂਸ ਲੋਕ ਨੇ ਜਿਹੜੇ ਕਿਸੇ ਹੋਰ ਗ੍ਰਹਿ ਤੋਂ ਇਸ ਧਰਤੀ ਦੇ ਉੱਤੇ ਕਿਸੇ ਸਮੇਂ ਆਏ ਸੀ ਤੇ ਉਹ ਆਪਣੇ ਕਿਸੇ ਮੰਤਵ ਦੇ ਲਈ ਆਏ ਸੀਗੇ, ਜਿਨ੍ਹਾਂ ਦੇ ਬਾਰੇ ਆਪਾਂ ਅਨੂਨਾਕੀ ਜਾਂ ਜਿਨ੍ਹਾਂ ਨੂੰ ਆਪਾਂ ਟਾਟਾਰੀਅਨਸ ਕਹਿ ਦਿੰਦੇ ਹਾਂ, ਜਿਨ੍ਹਾਂ ਦੀਆਂ ਕਿਤਾਬਾਂ, ਜਿਨ੍ਹਾਂ ਦੇ ਪ੍ਰੂਫ ਨੇ ਜਿਹੜੇ ਉਹ ਇਸ ਦੁਨੀਆ ਦੇ ਉੱਤੋਂ ਖਤਮ ਕਰ ਦਿੱਤੇ ਗਏ। ਪਰ ਕਿਉਂਕਿ ਇਹ ਇੰਨੀ ਐਡਵਾਂਸ ਟੈਕਨੋਲੋਜੀ ਆ, ਅਸੀਂ ਉੱਥੇ ਤੱਕ ਅਜੇ ਨਹੀਂ ਪਹੁੰਚ ਸਕੇ, ਇਸ ਕਰਕੇ ਸਾਨੂੰ ਇਹਨਾਂ ਦੇ ਬਾਰੇ ਕੋਈ ਪ੍ਰੋਪਰ ਜਾਣਕਾਰੀ ਹੈ ਨਹੀਂ ਸੀ। ਪਰ ਹੁਣ ਨਵੀਂ ਜਿਹੜੀ ਖੋਜ ਹੋਈ ਆ ਰਡਾਰ ਸਿਸਟਮ ਦੇ ਨਾਲ, ਸਕੈਨ ਸਿਸਟਮ ਦੇ ਨਾਲ, 2025 ਦੇ ਵਿੱਚ ਇਜਿਪਟ ਦੇ ਪਿਰਾਮਿਡ ਦੇ ਥੱਲੇ ਇੱਕ ਰਹੱਸਮਈ ਢਾਂਚਾ ਮਿਲਿਆ ਤੇ ਇਹ ਢਾਂਚਾ 2 ਕਿਲੋਮੀਟਰ ਦੇ ਏਰੀਏ ਦੇ ਵਿੱਚ ਫੈਲਿਆ ਹੋਇਆ ਤੇ ਜਿਹੜਾ ਤਿੰਨੇ ਹੀ ਪਿਰਾਮਿਡ ਨੂੰ ਆਪਸ ਦੇ ਵਿੱਚ ਲਿੰਕ ਕਰਦਾ। ਤੇ ਇਹਦੇ ਥੱਲੇ ਖੂਹਾਂ ਵਰਗੇ ਐਸੇ ਗੋਲ-ਗੋਲ ਢਾਂਚੇ ਮਿਲੇ ਨੇ ਜਿਹਦੇ ਵਿੱਚ ਪੌੜੀਆਂ ਨੇ ਜਿਹੜੀਆਂ ਉਹ ਲਿਪਟੀਆਂ ਹੋਈਆਂ ਨੇ ਤੇ ਥੱਲੇ ਨੂੰ ਜਾਂਦੀਆਂ ਨੇ ਤੇ ਇਹਦੇ ਥੱਲੇ ਜਾ ਕੇ 80 ਬਾਏ 80 ਦੇ ਕਮਰੇ ਨੇ, ਉਹ ਕਮਰਿਆਂ ਨੂੰ ਇਹ ਲਿੰਕ ਕਰਦੀਆਂ ਤੇ ਉਹ ਕਮਰੇ ਤਿੰਨੇ ਪਿਰਾਮਿਡ ਨੂੰ ਆਪਸ ਦੇ ਵਿੱਚ ਲਿੰਕ ਕਰਦੇ ਆ। ਹਜੇ ਤੱਕ ਇਸ ਢਾਂਚੇ ਦੀ ਕਿਸੇ ਨੂੰ ਸਮਝ ਨਹੀਂ ਲੱਗੀ ਵੀ ਇਹ ਕੀ ਸਿਸਟਮ ਆ, ਕਿਵੇਂ ਚੱਲਣਾ, ਕਿਵੇਂ ਬਣਾਇਆ ਹੋਇਆ। ਪਰ ਹਾਂ, ਇਸ ਖੋਜ ਦੇ ਨਾਲ ਇੱਕ ਚੀਜ਼ ਤਾਂ ਕਲੀਅਰ ਹੋ ਗਈ ਕਿ ਇਹ ਜਿਹੜੇ ਪਿਰਾਮਿਡ ਨੇ ਇਹ ਇਕੱਲੇ ਸ਼ਾਹੀ ਮਕਬਰੇ ਜਾਂ ਸ਼ਾਹੀ ਕਬਰਾਂ ਵਾਸਤੇ ਨਹੀਂ ਬਣੇ ਹੈਗੇ। ਇਹ ਪਿਰਾਮਿਡ ਬਹੁਤ ਸਮੇਂ ਪਹਿਲਾਂ ਦੇ ਬਣੇ ਹੋਏ ਨੇ ਤੇ ਜਿਹਦੇ ਬਾਰੇ ਉਸ ਸਮੇਂ ਜਿਹੜੇ ਕਹਿ ਲਓ ਤੁਸੀਂ ਵੀ ਬੰਦੇ ਰਹਿੰਦੇ ਸੀਗੇ ਇਜਿਪਟ ਦੇ ਵਿੱਚ, ਜਿਨ੍ਹਾਂ ਨੇ ਉੱਥੇ ਕਬਰਾਂ ਬਣਾਈਆਂ ਨੇ, ਉਹਨਾਂ ਨੂੰ ਵੀ ਉਸ ਸਮੇਂ ਇਸ ਟੈਕਨੋਲੋਜੀ ਦਾ ਨਹੀਂ ਪਤਾ ਸੀ, ਕਿਉਂਕਿ ਇਹ ਉਦੋਂ ਵੀ ਬਹੁਤ ਪੁਰਾਣੇ ਸਮੇਂ ਦੀ ਬਣੀ ਹੋਈ ਆ ਟੈਕਨੋਲੋਜੀ। ਪਰ ਹਾਂ, ਇਹਨੇ ਇਹ ਚੀਜ਼ ਜ਼ਰੂਰ ਸਿੱਧ ਕਰਤੀ ਆ ਕਿ ਇਹ ਕੱਲੀਆਂ ਬਿਲਡਿੰਗਾਂ ਜਾਂ ਕੱਲੇ ਮਕਬਰੇ ਜਾਂ ਕੱਲੀਆਂ ਕਬਰਾਂ ਨਹੀਂ ਹੈਗੀਆਂ, ਇਹ ਬਹੁਤ ਐਡਵਾਂਸ ਮਸ਼ੀਨਰੀ ਆ ਜਿਹਦੇ ਬਾਰੇ ਹਜੇ ਤੱਕ ਸਮਝ ਨਹੀਂ ਲੱਗੀ। ਪ੍ਰੈਸ ਨੋਟ ਦੇ ਵਿੱਚ ਖੋਜਕਰਤਾ ਨੇ ਇੱਥੋਂ ਤੱਕ ਦਾਅਵਾ ਕੀਤਾ ਕਿ ਪਿਰਾਮਿਡ ਦੇ ਥੱਲੇ ਜਿਹੜੀ ਮਸ਼ੀਨਰੀ ਆ, ਉਹਦੇ ਨਾਲ ਧਰਤੀ ਦੇ ਉੱਤੇ ਕਿਸੇ ਤਰ੍ਹਾਂ ਦੀ ਹਲਜੁਲ ਨੂੰ ਰੋਕਿਆ ਵੀ ਜਾ ਸਕਦਾ ਤੇ ਕਿਸੇ ਤਰ੍ਹਾਂ ਦੀ ਹਲਜੁਲ ਨੂੰ ਕੀਤਾ ਵੀ ਜਾ ਸਕਦਾ। ਪਰ ਕਿਉਂਕਿ ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਇਹ ਬਹੁਤ ਜ਼ਿਆਦਾ ਐਡਵਾਂਸ ਸਿਸਟਮ ਆ, ਇਸ ਕਰਕੇ ਹਜੇ ਤੱਕ ਉਹਨਾਂ ਨੂੰ ਸਮਝ ਨਹੀਂ ਲੱਗਿਆ ਕਿ ਇਹਨੂੰ ਡੀਕੋਡ ਕਿੱਦਾਂ ਕਰਨਾ, ਇਹਦੇ ਵਿੱਚ ਐਂਟਰ ਕਿੱਦਾਂ ਕਰਨਾ। ਪਰ ਹਾਂ, ਹੁਣ ਕਿਉਂਕਿ ਸਕੈਨ ਸਿਸਟਮ ਤਕੜੇ ਆ ਗਏ, ਰਡਾਰ ਸਿਸਟਮ ਤਕੜੇ ਆ ਗਏ, ਸੋ ਉਹਦੇ ਕਰਕੇ ਥੱਲੇ ਜੋ ਵੀ ਇਹਦੇ ਥੱਲੇ ਦਾ ਹਿੱਸਾ, ਉਹਨੂੰ ਹੁਣ ਸਕੈਨ ਕਰਕੇ ਪਤਾ ਲੱਗਿਆ ਕਿ ਉੱਪਰ ਤਾਂ ਸਿਰਫ ਸ਼ੋਅ ਪੀਸ ਹੀ ਆ, ਅਸਲੀ ਜਿਹੜਾ ਮਿਸਟਰੀ ਆ ਜਿਹੜੀ ਅਸਲੀ, ਉਹ ਥੱਲੇ ਧਰਤੀ ਦੇ ਵਿੱਚ ਆ। ਅਨੂਨਾਕੀ ਤੇ ਟਾਟਾਰੀਅਨਸ ਦੇ ਬਾਰੇ ਆਪਾਂ ਪਹਿਲਾਂ ਇੱਕ ਵੀਡੀਓ ਪਾਈ ਸੀਗੀ, ਉਹਦੇ ਵਿੱਚ ਆਪਾਂ ਪਿਰਾਮਿਡ ਦੀ ਮਿਸਟਰੀ ਬਾਰੇ ਦੱਸਿਆ ਸੀ। ਮਿਸ਼ਰ ਦੇਸ਼ ਆ ਜਿਹੜਾ, ਉਹਦੇ ਵਾਸਤੇ ਇੰਨੇ ਮੁਲਕਾਂ ਦੀ ਜਿਹੜੀ ਲੜਾਈ ਆ ਉਹ ਐਵੇਂ ਨਹੀਂ ਲੱਗੀ ਹੋਈ, ਕਿਉਂਕਿ ਉਸ ਮੁਲਕ ਦੇ ਵਿੱਚ, ਉਸ ਦੇਸ਼ ਦੇ ਵਿੱਚ ਕੁਛ ਇੱਦਾਂ ਦਾ ਹੈਗਾ ਜਿਹਦੇ ਬਾਰੇ ਆਮ ਪਬਲਿਕ ਨਹੀਂ ਜਾਣਦੀ। ਖੈਰ, ਆਪਾਂ ਅਕਸਰ ਹੀ ਗੱਲ ਕਰੀਦੀ ਆ ਕਿ ਅਕਾਲ ਪੁਰਖ ਵਾਹਿਗੁਰੂ ਦੀ ਰਚਾਈ ਹੋਈ ਖੇਡ ਆ, ਬਹੁਤ ਕੁਛ ਆ ਹਜੇ ਜਿਹਦੇ ਬਾਰੇ ਜਾਣਨਾ ਇਨਸਾਨ ਦੇ ਵੱਸ ਦੀ ਗੱਲ ਹੈ ਨਹੀਂ, ਜਾਂ ਜਿੱਥੇ ਤੱਕ ਹਜੇ ਇਨਸਾਨ ਪਹੁੰਚਿਆ ਨਹੀਂ। ਆਪਾਂ ਅਕਸਰ ਹੀ ਗੱਲ ਕਰੀਦੀ ਆ, ਹਰ ਕਿਸੇ ਦੀ ਇੱਕ ਲਿਮਟ ਹੁੰਦੀ ਆ ਤੇ ਲਿਮਟ ਤੋਂ ਬਾਹਰ ਉਹ ਨਹੀਂ ਜਾ ਸਕਦੇ। ਆਪਾਂ ਡਿਮੈਂਸ਼ਨ ਦੀ ਗੱਲ ਕਰਦੇ ਹਾਂ, ਉਹ ਵੀ ਹਰ ਚੀਜ਼ ਦੀ ਇੱਕ ਲਿਮਟ ਆ, ਉਹ ਲਿਮਟ ਉਹਦੀ ਡਿਮੈਂਸ਼ਨ ਦੇ ਹਿਸਾਬ ਦੇ ਨਾਲ ਆ। ਸੋ ਇਹ ਪਰਮਾਤਮਾ ਨੇ ਇੱਕ ਐਸਾ ਪੈਟਰਨ ਸੈੱਟ ਕੀਤਾ ਹੋਇਆ ਜਿਹਦੇ ਵਿੱਚੋਂ ਨਿਕਲਣ ਵਾਸਤੇ ਸਾਨੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਭਗਤੀ ਕਰਨੀ ਪੈਣੀ ਆ, ਉਹਦਾ ਨਾਂ ਲੈਣਾ ਪੈਣਾ, ਤੇ ਤਾਂ ਅਸੀਂ ਜਿਉਂਦੇ ਜੀ ਇਸ ਪੈਟਰਨ ਦੇ ਵਿੱਚੋਂ ਨਿਕਲ ਸਕਦੇ ਹਾਂ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਪਰਮਾਤਮਾ ਬੜਾ ਬੜਾ ਬੇਅੰਤ ਆ। ਤੁਸੀਂ ਉੱਠਦੇ ਬੈਠਦੇ ਉਹਦਾ ਨਾਂ ਲਿਆ ਕਰੋ, ਅਰਦਾਸ ਕਰਿਆ ਕਰੋ, ਕਿਉਂਕਿ ਚਮਤਕਾਰ ਹੁੰਦੇ ਆ, ਕਲਾ ਵਰਤਦੀ ਆ, ਤੇ ਐਸੇ ਐਸੇ ਖੇਡ ਰਚਾਉਂਦਾ ਪਰਮਾਤਮਾ ਜਿਹਨੂੰ ਦੇਖ ਕੇ, ਜਿਹਨੂੰ ਸੁਣ ਕੇ ਅਸੀਂ ਹੈਰਾਨ ਹੋ ਜਾਂਦੇ ਹਾਂ। ਤੇ ਸੱਚਮੁੱਚ ਜੇ ਤੁਸੀਂ ਸੀਰੀਅਸ ਹੋ ਕੇ ਪਰਮਾਤਮਾ ਦੇ ਉਹਦੇ 'ਤੇ ਭਰੋਸਾ ਰੱਖੋਗੇ, ਉਹਦੇ ਅੱਗੇ ਅਰਦਾਸ ਕਰੋਗੇ, ਤਾਂ ਤੁਹਾਡੀ ਅਰਦਾਸ ਵਾਹਿਗੁਰੂ ਜ਼ਰੂਰ ਸੁਣੂਗਾ। ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚੋਂ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲਿਆ ਕਰੋ, ਜਿਉਂਦੇ ਵਸਦੇ ਰਹੋ। ਧੰਨਵਾਦ।